ਆ ਨਿੱਕੂ ਵਾਲੇ ਭਰਾ ਵੱਲੋਂ ਦਿੱਤਾ ਜੱਗੀ ਵੱਲੋਂ। ਆਉ ਸਾਡਾ ਵੀਰ ਕਹਿੰਦੇ ਗੱਗੀ ਤੇ ਸੰਨੀ ਔਰ ਵੀ ਆ ਗਿਆ ਡਾਕਟਰ ਸੁਭਾਸ਼ ਸਿੰਘ ਦਾ ਪੁੱਤ ਤੇ ਬੋਲ ਆਓ ਕਹਿੰਦੇ ਜਟਾਣੇ ਵਾਲੇ ਦੇ ਆ।
ਲਓ ਨੁਕਲ ਬੇਦੀ ਇਸ ਵੇਲੇ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਅੰਦਰ। ਹੁਣ ਦੇਖਾਂਗੇ ਚਾਰਾਂ ਵਿੱਚੋਂ ਕੌਣ ਆਓ ਕਰੂਗਾ ਕਮਾਲ, ਕੌਣ ਕਰੂ ਟਰਾਈ ਡੱਕਣ ਦੀ। ਲੱਗਿਆ ਪਿਆ ਜ਼ੋਰ ਤੇ ਲੱਭੇ ਇਸ ਵੇਲੇ ਦੇਖਾਂਗੇ ਵੀ ਧਾਵੀ ਦੇ ਹਿੱਸੇ ਜਾ ਜੁੜਿਆ। ਇਹ ਲੰਬੇ ਸਮੇਂ ਤੋਂ ਪਈ ਉਸ ਪੀੜ ਤੇ ਬੁਲਾ ਲੈ ਕਿ ਬੜੇ ਲੰਮੇ ਸਮੇਂ ਤੋਂ ਸੀ ਪਈ ਉਸ ਪੀੜ ਤੋਂ ਬੁਲਾ ਲੈ, ਅੱਕੇ ਪਏ ਆ ਕਲੱਬਾਂ ਤੋਂ ਬੜੇ ਚਾਹ ਤੇ ਬੁਲਾ ਲੈ।
ਲਓ
ਆਹ ਪਲ ਆਹ ਨਜ਼ਾਰੇ ਘੱਟੋ ਘੱਟ ਕਿਤੇ ਕਿਤੇ ਦੇਖਣ ਨੂੰ ਮਿਲਦੇ ਆ, ਜਿਹੜੇ ਰੈਫਰੀ ਵੀ ਕਰਦੇ ਨਾਲ ਚਾਹ ਵੀ ਪੀਂਦੇ ਆ, ਚਾਹ ਦੀ ਚੁਸਕੀ ਆ। ਆਓ ਸਾਹਮਣੇ ਲੱਗਿਆ ਪਿਆ ਜ਼ੋਰ, ਇੱਕ ਵਾਰ ਆਹ ਖਿਡਾਰੀ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ। ਮੁੰਡਾ ਸਵੇਰ
ਬੱਤਾ ਬੜਾ ਗੱਭਰੂ ਗੋਰਾ ਨਿਸ਼ੋਰ ਰੰਗ ਹੈ ਇਸ ਨੌਜਵਾਨ ਦਾ। ਲਾਓ ਕਲਮਾਂ ਵਾਲੇ ਤਿਆਰ ਦੇ ਤਿਆਰ ਬਰ ਤਿਆਰ ਹੈ ਮਿੱਤਰ, ਕਾਲੂ ਤਿਆਰ ਹੈ। ਆ ਨਾਮ ਕਹਿੰਦੇ ਕਰਨਾ ਮੁੰਡੇ ਦਾ, ਕਰਨਾ ਕਹਿੰਦੇ ਸਿੱਖ ਸਰਦਾਰ ਸਿੱਖੀ ਸਰੂਪ ਚ ਮੁੰਡਾ ਲਾ ਤਕੜਾ ਜੱਫਾ।
ਇਹਦੇ ਲਈ ਜਤਿੰਦਰ ਪੀਕਾ ਵੀ ਸਰੀ ਵਾਲੇ ਵੱਲੋਂ, ਗੱਗੂ ਗਿੱਲ ਦੁਬਈ ਔਰ ਭਰਾ ਕਹਿੰਦੇ ਕੋਕੀ ਵੀ ਵੱਲੋਂ ਵੱਡੇ ਮਾਣ ਦਿੱਤੇ ਜਾ ਰਹੇ ਹੈ। ਆਹ ਬੜਾ ਜੱਫਾ ਲਾ ਕੇ ਹੈ ਆਹ ਮੁੰਡਾ ਨਾ ਫੜ ਲਈ 200 ਰੁਪਈਆ ਆਹ ਮੁੰਡਾ ਕਾਲੇ ਦੇ ਲਈ, ਆਹ ਕਲਮਾਂ ਵਾਲੇ ਦੇ ਲਈ, ਪਰ ਦੂਜੇ ਬੰਨੇ ਜੱਟ 4x4 ਰੁਪਿਆ ਤੇ ਮੁੱਕਣੀ।
ਲਓ ਹਰਸ਼ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਅੰਦਰ। ਲੋ ਪੈਸੀ ਕਬੱਡੀ ਉੱਤੇ ਆਹ ਮੁੰਡਾ ਕਹਿਰੇ ਜੇ ਸਰੀਰ ਦਾ। ਅੱਜ ਗੱਜਪੁਰ ਮੇਲੇ ਦੀ ਧਰਤੀ ਹੈ, ਆਹ ਮੇਲਾ ਗੱਜ ਦਾ, ਅੱਜ ਗੱਜ ਦਾ ਮੇਲਾ, ਯਾਰਾਂ ਮਿੱਤਰਾਂ ਦਾ ਮੇਲਾ ਚੱਲਦਾ। ਗੋਲਡੀ ਫੌਜੀ ਵੱਡੀਆਂ ਮੁਬਾਰਕਾਂ ਨੇ ਉਹ ਵੱਡੇ ਸਟਾਰ ਵੱਡੇ ਮੇਲੇ ਤੇ।
ਹੈਲੋ ਹੈਲੋ ਹਰਮਨ, ਉਹ ਜਟਾਣੇ ਵਾਲਿਆ, ਜਟਾਣੇ ਵਾਲਿਆ, ਕਿਉਂਕਿ ਸਮਾਂ ਘੱਟ ਹੈ ਆ, ਥੋੜੇ ਜਿਹੇ ਮਾਈਕ ਗਰਾਊਂਡ ਵਾਲੇ ਬੰਦ ਕਰ ਦਈਏ ਸਾਡੇ ਬਹੁਤ ਹੀ।
ਆਹ ਕਬੱਡੀ ਕਬੱਡੀ ਕਰਕੇ ਕਰਕੇ। ਹਾਂਜੀ ਪੰਡਤ ਜੀ, ਹਾਂਜੀ ਹਾਂਜੀ।
ਤੋਂ ਪਹਿਲਾਂ ਪਿੰਡ ਗੱਜਪੁਰ ਬੇਲਾ ਯੂਥ ਕਲੱਬ ਔਰ ਸਹਿਯੋਗੀ ਸੱਜਣ ਜਿਹੜੇ ਹਰ ਸਾਲ ਜਿਹੜਾ ਇਹ ਖੇਡ ਮੇਲਾ ਕਰਵਾਉਂਦੇ ਆ, ਮੈਂ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਨੌਜਵਾਨ
ਪਿੰਡ ਪੱਧਰਾਲ ਓਪਨ ਔਰ ਸਾਡੇ ਬਹੁਤ ਹੀ ਸਤਿਕਾਰਯੋਗ।
ਜੋ ਨਸ਼ਿਆਂ ਦਾ ਇੱਕ ਪ੍ਰਕੋਪ ਸਾਡੀ ਜਵਾਨੀ ਉੱਪਰ ਆਇਆ ਸੀਗਾ ਤੇ ਖੇਡ ਮੇਲੇ ਉਹਨੂੰ ਦੂਰ ਕਰਨ ਦੇ ਲਈ ਬਹੁਤ ਜ਼ਰੂਰੀ ਨੇ। ਸਾਡੀ ਇੱਥੋਂ ਦੀ ਸਾਰੀ ਟੀਮ ਬਹੁਤ ਉਤਸ਼ਾਹ ਦੇ ਨਾਲ ਜਿਹੜੇ ਕਿ ਨੌਜਵਾਨਾਂ ਨੂੰ ਇੱਥੇ ਤਿਆਰੀ ਵੀ ਕਰਵਾਉਂਦੇ ਆ ਔਰ ਮੰਤਰੀ ਸਾਹਿਬ ਵੱਲੋਂ ਅਨਾਉਂਸ ਵੀ ਕੀਤਾ ਗਿਆ ਸੀਗਾ ਕਿ ਇੱਥੇ ਖੇਡ ਗਰਾਊਂਡ ਜਿਹੜਾ ਬਣਵਾਇਆ ਜਾਊਗਾ, ਉਹ ਇਸ ਖੇਡ ਗਰਾਊਂਡ ਦੇ ਲਈ ਮਨਜ਼ੂਰ ਹੋ ਚੁੱਕੀ ਹੈ ਔਰ ਫਰਵਰੀ ਮਹੀਨੇ ਦੇ ਵਿੱਚ ਜਿਹੜਾ ਇੱਕ ਖੇਡ ਗਰਾਊਂਡ ਦਾ ਕੰਮ ਹੈ ਜਿਹਦੇ ਉੱਪਰ ਤਕਰੀਬਨ 20 ਲੱਖ ਰੁਪਇਆ ਲੱਗਣਾ ਹੈ, ਉਹ ਫਰਵਰੀ ਸਾਡੇ ਇਸ ਪਿੰਡ ਦੇ ਨੌਜਵਾਨ ਔਰ ਆਲੇ ਦੁਆਲੇ ਦੇ ਜਿਹੜੇ ਪਿੰਡ ਨੇ ਉੱਥੋਂ ਦੇ ਨੌਜਵਾਨ ਵੀ ਆ ਕੇ ਇੱਥੇ ਆਪਣੀ ਪ੍ਰੈਕਟਿਸ ਕਰ ਸਕਦੇ ਆ ਔਰ ਜਿਹੜੇ ਖੇਡ ਮੇਲੇ ਆ ਉਹ ਚੰਗੀ ਤਰ੍ਹਾਂ ਹੋ ਸਕਦੇ ਆ।
ਸਰਦਾਰ ਹਰਜੋਤ ਸਿੰਘ ਬੈਂਸ ਵੱਲੋਂ ਸਾਡੇ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿੱਥੋਂ ਵੀ ਪੰਚਾਇਤ ਵੱਲੋਂ ਜ਼ਮੀਨ ਦਿੱਤੀ ਜਾ, ਹਲਕੇ ਦੇ ਵਿੱਚ ਜਿਹੜੀ ਸ਼ੂਟਿੰਗ ਰੇਂਜ ਹੈ ਉਹ ਬਣ ਰਹੀ ਹੈ। ਜ਼ਿਲ੍ਹੇ ਦੀ ਜਿਹੜੀ ਪਹਿਲੀ ਸ਼ੂਟਿੰਗ ਰੇਂਜ ਹੋਊਗੀ ਅਨੰਦਪੁਰ ਸਾਹਿਬ ਦੇ ਵਿੱਚ, ਜਿਹਦਾ ਤਕਰੀਬਨ 90% ਕੰਮ ਉਹ ਪੂਰਾ ਹੋ ਗਿਆ ਹੈ। ਔਰ ਸਾਡੇ ਇਲਾਕੇ ਦੇ ਵਿੱਚੋਂ ਜੋ ਨੌਜਵਾਨ ਸ਼ੂਟਿੰਗ ਦੀ ਗੇਮ ਦੇ ਵਿੱਚ ਜਾਣਾ ਚਾਹੁੰਦੇ ਆ, ਉਹਨਾਂ ਦੇ ਲਈ ਉਹ ਵਰਦਾਨ ਸਿੱਧ ਹੋਊਗੀ। ਇਸ ਤੋਂ ਇਲਾਵਾ ਕੀਰਤਪੁਰ ਸਾਹਿਬ ਮਲਟੀ ਜਿਹੜਾ ਖੇਡ ਗੁਰੂ ਨਗਰੀ 'ਚ ਹਾਕੀ ਦੀ ਐਸਟ੍ਰੋਟਰਫ ਦਾ ਜਿਹੜਾ ਕੰਮ ਹੈ ਉਹ ਵੀ ਸ਼ੁਰੂ ਹੋਣ ਵਾਲਾ ਹੈ। ਔਰ ਇਸ ਤੋਂ ਇਲਾਵਾ ਤਕਰੀਬਨ 4 ਕਰੋੜ ਦੇ project all weather swimming pool ਜਿਹੜਾ ਪੰਜਾਬ ਦੇ ਵਿੱਚ ਜਿਹੜਾ ਬਣਾਇਆ ਜਾਣਾ ਹੈ, ਉਹਦਾ ਵੀ ਖਾਕਾ ਤਿਆਰ ਹੋ ਚੁੱਕਿਆ ਹੈ। ਇਸ ਤੋਂ ਇਲਾਵਾ ਸਾਡੇ ਇਲਾਕੇ ਦੇ ਵਿੱਚ ਹੋਰ ਬਹੁਤ ਸਾਰੇ ਜਿਹੜੇ ਬਹੁਤ ਪੁਰਾਣੇ ਮੰਗ ਸੀ ਸਾਡੇ ਕੰਮਾਂ ਦੀ, ਉਹ ਵੀ ਮੰਤਰੀ ਸਾਹਿਬ।
ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ। ਖੰਨੇ ਵਾਲਾ ਗੁਰੀ ਕਹਿੰਦਾ ਵੀ ਅੱਜ ਪੜਾਕੇ ਹਰਗਣਾਂ 'ਚ ਪੈਂਦੇ ਨੇ।
ਆਦਰ ਸਾਡੇ ਬਹੁਤ ਹੀ ਸਤਿਕਾਰਯੋਗ ਮਨਜੀਤ ਸਿੰਘ ਜੀ ਕਾਲੂ ਸੈਦਪੁਰ, ਸੰਦੀਪ ਸਿੰਘ ਜੀ ਕਲੋਤਾ, ਡਾਕਟਰ ਅਸ਼ਰ ਸ਼ਰਮਾ ਜੀ, ਰਘਵੀਰ ਸਿੰਘ ਜੀ ਬੈਂਸ, ਬਹੁਤ ਹੀ ਸਤਿਕਾਰਯੋਗ ਸਾਡੇ ਸਰਪੰਚ ਸਾਹਿਬ ਪਿੰਡ ਗੱਜਪੁਰ ਹਰਪਾਲ ਸਿੰਘ ਜੀ, ਬਹੁਤ ਬਹੁਤ ਧੰਨਵਾਦ ਹੈ ਕਿ ਸਮੇਂ ਵਿੱਚੋਂ ਸਮਾਂ ਕੱਢ ਕੇ ਅਸ਼ਰ ਸ਼ਰਮਾ ਜੀ ਪੁੱਜੇ ਹੈ। ਔਤੀ ਮਨਜੀਤ ਸਿੰਘ ਕਾਲੂ ਸੈਦਪੁਰ, ਇਹ ਸਪੈਸ਼ਲ ਪਟਿਆਲੇ ਤੋਂ ਸੰਦੀਪ ਕਲੋਤਾ ਜੀ ਹੋਰੀ ਪਿਆਰ ਪੁਗਾਉਣ ਲਈ ਪੁੱਜੇ ਆ, ਕਿਉਂਕਿ ਪਟਿਆਲੇ ਵਿਆਹ ਛੱਡ ਕੇ। ਜਿੰਨੇ ਬਾਈ ਆਪਾਂ ਟਰੋਫੀ ਲੈ ਕੇ ਆਈਏ, ਫਿਰ ਨਾਲ ਕਰੀਏ ਫਿਰ ਸਨਮਾਨ। ਆ ਜੀ ਗਰਾਊਂਡ ਦੇ ਵਿੱਚ ਵੀ। ਭਾਈ ਟੀਮਾਂ ਕਿਉਂ ਨਹੀਂ ਆਉਂਦੀਆਂ? ਬਾਹਰ ਰੱਸਾ ਕਸੀ ਆਹ ਮੈਚ ਤੋਂ ਬਾਅਦ ਕਰਾਵਾਂਗੇ ਦੋਨੇ ਸੈਮੀ।
ਹੈਲੋ ਸੰਜੂ, ਪਹਿਲਾ ਕਿਹੜਾ ਮੈਚ ਜਿੱਤਿਆ, ਕੀਰਤਪੁਰ ਦੇ ਝਿੰਜੜੀ ਨੂੰ?
ਝਿੰਜੜੀ ਜਿੱਤ ਗਿਆ, ਝਿੰਜੜੀ, ਝਿੰਜੜੀ ਜਿੱਤ ਗਿਆ ਜੀ।
Hello hello.
ਔਰ ਆਉਣ ਵਾਲੀ 2026 ਫਰਵਰੀ ਦਾ ਦੂਜਾ ਹਫ਼ਤਾ, ਜਿੱਥੇ ਨਿੱਕੂਵਾਲ ਸਪੋਰਟਸ ਕਲੱਬ ਦੇ ਵੱਲੋਂ ਵੱਡਾ ਕਬੱਡੀ ਕੱਪ ਕਰਾਇਆ ਗਿਆ ਭਰਾਵਾਂ ਵੱਲੋਂ, ਜਿੱਥੇ ਇਸ ਵਾਰ ਬੈਸਟਾਂ ਨੂੰ ਬੁਲਟ ਮੋਟਰਸਾਈਕਲ ਦੀਆਂ ਗੱਲਾਂ ਚੱਲਦੀਆਂ। ਪਿਛਲੇ ਸਾਲ ਦਿੱਤਾ ਸੀਗਾ ਇੱਕ ਬੁਲਟ ਮੈਨੂੰ, ਇਸ ਵਾਰ ਦੋ ਬੁਲਟਾਂ ਦੀਆਂ ਗੱਲਾਂ ਚੱਲਦੀਆਂ। ਬੀਬੀ ਸਰੀ ਵਾਲੇ ਜਤਿੰਦਰ ਪਿੰਕਾ ਕੈਨੇਡਾ, ਰਮੀ ਮਟੋਰ, ਸੰਦੀਪ ਬੁਰਜ ਔਰ ਸਾਡੇ ਵੀਰ ਭਾਵਾਲ ਲਹਿੜੀਆਂ ਵਾਲੇ ਵੀਰ, ਉਹਨਾਂ ਵੱਲੋਂ ਦਿੱਤਾ ਜਾਣਾ ਹੈ। ਅੱਜ ਦਾ ਬਹੁਤ ਹੀ ਸ਼ਾਨਦਾਰ ਜਿਹੜਾ ਮੁਕਾਬਲਾ, ਸਰਾਂ ਪੱਤਣ ਤੇ ਕਲਮਾ, ਪਹਿਲਾ ਸੈਮੀਫਾਈਨਲ ਕਬੱਡੀ ਪਿੰਡ ਪੱਧਰ ਆਲ ਓਪਨ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਅਕਸ਼ਰ ਸ਼ਰਮਾ ਜੀ ਮੇਨ ਮੰਚ ਤੇ ਬੈਠੇ ਆਪਣੀ ਸਮੁੱਚੀ ਲੀਡਰਸ਼ਿਪ ਦੇ ਨਾਲ।
ਔਰ ਸਹਿਯੋਗੀ ਸੱਜਣ ਜਿਹੜੇ ਹਰ ਸਾਲ ਜਿਹੜਾ ਇਹ ਖੇਡ ਮੇਲਾ ਕਰਵਾਉਂਦੇ ਆ, ਮੈਂ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜ ਰਹੇ ਨੇ। ਔਰ ਜੋ ਨਸ਼ਿਆਂ ਦਾ ਇੱਕ ਪ੍ਰਕੋਪ ਸਾਡੀ ਜਵਾਨੀ ਉੱਪਰ ਆਇਆ ਸੀਗਾ, ਇਹ ਖੇਡ ਮੇਲੇ ਨੂੰ ਦੂਰ ਕਰਨ ਦੇ ਲਈ ਬਹੁਤ ਜ਼ਰੂਰੀ ਨੇ।
ਸਾਡੀ ਇੱਥੋਂ ਦੀ ਸਾਰੀ ਟੀਮ ਬਹੁਤ ਉਤਸ਼ਾਹ ਦੇ ਨਾਲ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜ ਰਹੀ ਹੈ ਔਰ ਇਹਨਾਂ ਦੀ ਹਮੇਸ਼ਾ ਤੋਂ ਮੰਗ ਰਹੀ ਹੈ ਕਿ ਜਿਹੜੀ ਇਹ ਖੇਡ ਕਰਵਾਉਂਦੇ ਨੇ ਟੂਰਨਾਮੈਂਟ, ਜਿੱਥੇ ਇੱਕ ਸ਼ਾਨਦਾਰ ਜਿਹੜਾ ਖੇਡ ਗਰਾਊਂਡ, ਉਹਦੀ ਜਿਹੜੀ ਮੰਗ ਕੀਤੀ ਗਈ ਸੀ ਪੰਚਾਇਤ ਵੱਲੋਂ ਵੀ, ਸਾਡੇ ਛੋਟੇ ਵੀਰ ਗੋਲਡੀ ਵੱਲੋਂ, ਜਿਹੜੇ ਕਿ ਨੌਜਵਾਨਾਂ ਨੂੰ ਇੱਥੇ ਤਿਆਰੀ ਵੀ ਕਰਵਾਉਂਦੇ ਆ ਔਰ ਮੰਤਰੀ ਸਾਹਿਬ ਵੱਲੋਂ ਅਨਾਉਂਸ ਵੀ ਕੀਤਾ ਗਿਆ ਸੀਗਾ ਕਿ ਇੱਥੇ ਖੇਡ ਗਰਾਊਂਡ ਜਿਹੜਾ ਬਣਵਾਇਆ ਜਾਊਗਾ। ਸੋ ਅੱਜ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ 7 ਲੱਖ ਦੀ ਜਿਹੜੀ ਪਹਿਲੀ ਗ੍ਰਾਂਟ ਹੈ, ਉਹ ਇਸ ਖੇਡ ਗਰਾਊਂਡ ਦੇ ਲਈ ਮਨਜ਼ੂਰ ਹੋ ਚੁੱਕੀ ਹੈ ਔਰ ਫਰਵਰੀ ਮਹੀਨੇ ਦੇ ਵਿੱਚ ਜਿਹੜਾ ਇਹ ਖੇਡ ਗਰਾਊਂਡ ਦਾ ਕੰਮ ਹੈ, ਜਿਹਦੇ ਉੱਪਰ ਤਕਰੀਬਨ 20 ਲੱਖ ਰੁਪਇਆ ਲੱਗਣਾ ਹੈ, ਉਹ ਫਰਵਰੀ ਮਹੀਨੇ ਵਿੱਚ ਜਿਹੜਾ ਸ਼ੁਰੂ ਹੋ ਜਾਊਗਾ। ਔਰ ਉਸ ਤੋਂ ਬਾਅਦ ਸਾਡੇ ਇਸ ਪਿੰਡ ਦੇ ਨੌਜਵਾਨ ਔਰ ਆਲੇ ਦੁਆਲੇ ਦੇ ਜਿਹੜੇ ਪਿੰਡ ਨੇ, ਉੱਥੋਂ ਦੇ ਨੌਜਵਾਨ ਵੀ ਆ ਕੇ ਇੱਥੇ ਆਪਣੀ ਪ੍ਰੈਕਟਿਸ ਕਰ ਸਕਦੇ ਆ ਔਰ ਜਿਹੜੇ ਖੇਡ ਮੇਲੇ ਆ, ਉਹ ਚੰਗੀ ਤਰ੍ਹਾਂ ਹੋ ਸਕਦੇ ਆ।
ਤੇ ਵੱਡੇ ਮਾਣ ਪਿਆਰ
ਧੰਨਵਾਦ ਕਰਦੇ ਹਾਂ ਰੋਜ਼ਾਨਾ ਸਿਟੀ ਸਪੋਰਟਸ ਤੋਂ, ਜਿਨ੍ਹਾਂ ਨੇ ਸਾਡਾ ਇਸ ਟੂਰਨਾਮੈਂਟ ਨੂੰ ਕਵਰ ਕੀਤਾ ਹੈ। ਇਹ ਜੋ ਆਪਾਂ ਟੂਰਨਾਮੈਂਟ ਹੈ, ਬੱਚਿਆਂ ਲਈ ਕਰਵਾਉਂਦੇ ਆ, ਤਾਂ ਜੋ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਚੰਗੀ ਸਿਹਤ ਮਿਲੇ ਉਹਨਾਂ ਨੂੰ। ਤੇ ਦੂਸਰਾ, ਇਹ ਜੋ ਟੂਰਨਾਮੈਂਟ ਕਰਾਉਂਦੇ ਆਪਾਂ ਕੁਲਤਾਰ ਸਿੰਘ ਰੀਠੂ ਦੀ ਯਾਦ ਦੇ ਵਿੱਚ, ਤੀਜਾ ਟੂਰਨਾਮੈਂਟ ਹੈ, ਜੋ ਬਾਬਿਆਂ ਦੀ ਸੇਵਾ ਦੇ ਵਿੱਚ ਰੁੱਝਿਆ ਹੋਇਆ ਸੀ ਸਾਡਾ ਉਹ ਬੰਦਾ। ਸੋ ਅੱਜ ਉਹ ਸਾਡੇ ਵਿਚਕਾਰ ਨਹੀਂ ਰਿਹਾ, ਪਰ ਅਸੀਂ ਬਾਬਿਆਂ ਦੀ ਮਦਦ ਦੇ ਨਾਲ, ਬਾਬਾ ਖੜਕ ਸਿੰਘ ਦੀ ਮਦਦ ਦੇ ਨਾਲ, ਆਪਣਾ ਸ਼ਹੀਦੀ ਬਾਗ ਗੁਰਦੁਆਰਾ ਸਾਹਿਬ ਬਾਬਾ ਗੁਰਦੇਵ ਸਿੰਘ ਜੀ ਦੀ ਮਦਦ ਦੇ ਨਾਲ, ਜੋ ਕੇਸਗੜ੍ਹ ਬਾਬਾ ਜੀ, ਆਪਣਾ ਆਨੰਦਗੜ੍ਹ ਬਾਬਾ ਜੀ ਸੁੱਚਾ ਸਿੰਘ ਜੀ, ਬਾਬਾ ਲਾਭ ਸਿੰਘ ਜੀ, ਬਾਬਾ ਸੰਤ ਬਾਬਾ ਭਾਗ ਸਿੰਘ ਜੀ, ਉਹਨਾਂ ਦੀ ਮਦਦ ਨਾਲ ਇਹ ਟੂਰਨਾਮੈਂਟ ਕਰਾਉਂਦੇ ਆ। ਇਹ ਟੂਰਨਾਮੈਂਟ ਹੈ ਜੋ ਇੱਕ ਯਾਦਗਾਰ ਟੂਰਨਾਮੈਂਟ ਹੈ, ਉਸ ਆਪਣੇ ਨੌਜਵਾਨ ਦੀ ਯਾਦ ਦੇ ਵਿੱਚ ਆਪਾਂ ਕਰਵਾਉਂਦੇ ਆ, ਤਾਂ ਜੋ ਸਾਡੇ ਜੋ ਬੱਚੇ ਆ ਨਸ਼ਿਆਂ ਤੋਂ ਦੂਰ ਰਹਿਣ ਤੇ ਚੰਗੀ ਸਿਹਤ ਦੇ ਲਈ ਤੇ ਚੰਗੀ ਖੇਡ ਦੇ ਲਈ ਤੇ ਚੰਗੀ ਜੋ ਸੋਚ ਹੈ ਉਹਨਾਂ ਦੀ, ਉਹਨਾਂ ਚੀਜ਼ਾਂ ਲਈ ਆਪਾਂ ਇਹ ਟੂਰਨਾਮੈਂਟ ਕਰਾਉਂਦੇ ਆ। ਸੋ ਪਿੰਡ ਦੇ ਸਹਿਯੋਗ ਦੇ ਨਾਲ, ਸਾਰੇ ਹੀ ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਟੂਰਨਾਮੈਂਟ ਆਪਾਂ ਜੋ ਹਰ ਸਾਲ ਕਰਵਾਉਂਦੇ ਆ ਤੇ ਇਹ ਤੀਜਾ ਟੂਰਨਾਮੈਂਟ ਜੋ ਆਪਾਂ ਭਰਾ ਦੀ ਯਾਦ ਦੇ ਵਿੱਚ ਕਰਾਉਂਦੇ ਆ। ਧੰਨਵਾਦ।